ਸਾਰੀ ਕੰਧਾਂ ਤੇ ਜਿਹੜੇ ਗੋਲੀਆਂ, ਤੋਪਾਂ, ਟੈਂਕਾਂ ਦੇ ਨਿਸ਼ਾਨ ਸੀ, ਦਰਦ ਸੀਗੇ, ਉਹ ਦਰਸਾਉਣ ਦੇ ਲਈ ਮੇਰੇ ਹੱਥ ਵੀ ਕੰਬੇ।
ਹੂੰ ਹੂੰ
ਲੇਕਿਨ ਜੋ ਬੀਤੇ ਦਿਨੀ Nagar kirtan ਦੇ ਵਿੱਚ ਸੰਗਤਾਂ ਵਾਰ-ਵਾਰ ਪੁੱਛ ਰਹੀਆਂ ਸੀ, ਬੱਚੇ ਪੁੱਛ ਰਹੇ ਸੀ ਕਿ ਇਹ ਕੀ ਇਤਿਹਾਸ ਹੈ, ਕਿਉਂ ਹੋਇਆ ਐਵੇਂ, ਕਿੰਜ ਹੋਇਆ।
ਹੂੰ ਜੀ। ਹੂੰ ਇਹ ਮਾਡਲ ਤਿਆਰ ਕਰਨ ਨੂੰ ਕਿੰਨੇ ਦਿਨ ਲੱਗੇ ਤੁਹਾਨੂੰ?
ਤਕਰੀਬਨ ਡੇਢ ਤੋਂ ਦੋ ਮਹੀਨੇ ਦਾ ਇਹ ਸਮਾਂ ਲੱਗਿਆ ਤੇ ਇੱਥੇ Brampton ਦੀ ਧਰਤੀ ਤੇ ਹੀ ਮਾਡਲ ਬਣਾਇਆ।
ਅੱਛਾ ਜੀ। ਤਾਂ ਵੀ ਗੋਲੀਆਂ ਦੇ ਨਿਸ਼ਾਨ ਦਿਖਾਉਂਦੇ ਹੋ, ਕਿਵੇਂ ਦਿਖਾਈਆਂ ਤੁਸੀਂ ਉਹ ਚੀਜ਼ਾਂ? ਮੈਂ ਮੈਂ ਮਤਲਬ ਉਹ ਚੀਜ਼ਾਂ ਜਾਣਨਾ ਚਾਹੁੰਦਾ ਵੀ ਤੁਹਾਡੇ ਇਮੋਸ਼ਨ, ਤੁਹਾਡੇ ਹੱਥ ਤੁਸੀਂ ਕਹਿੰਦੇ ਹੋ ਕੰਬਦੇ ਸੀਗੇ, ਵੀ ਉਹਨੂੰ ਕਿਵੇਂ ਤੁਸੀਂ ਹੱਥ ਕੰਬਦੇ ਨੂੰ, ਕਿਉਂਕਿ
ਉਸ ਪਰਮਾਤਮਾ ਦੀ ਕਰਾਮਾਤ ਕਿ ਮੈਂ ਆਸਟ੍ਰੇਲੀਆ ਦੀ ਧਰਤੀ ਤੇ ਮਾਡਲ ਬਣਾ ਰਿਹਾ ਸੀ ਤੇ ਰਾਤ ਦੇ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਸਮਾਂ ਹੋਊਗਾ।
ਜੀ। ਸੇਮ Akal takhat sahib ਦਾ ਜੀ? ਠੀਕ
ਹਾਂਜੀ, ਇਸੇ ਤਰ੍ਹਾਂ ਦਾ ਘੱਲੂਘਾਰੇ ਵਾਲਾ ਮਾਡਲ ਬਣਾ ਰਿਹਾ ਸੀ ਮੈਲਬਨ ਦੇ ਵਿੱਚ।
ਠੀਕ ਹੈ। ਠੀਕ ਹੈ ਜੀ।
ਤੇ ਰਾਤ ਨੂੰ ਕੀ ਹੋਇਆ ਕਿ ਉਹ ਜਿਹੜੇ ਗੋਲੀਆਂ, ਤੋਪਾਂ, ਟੈਂਕਾਂ ਦੇ ਢੱਠੇ ਦੇ ਇਫੈਕਟ ਬਣਾਉਣੇ ਸੀ ਤੇ ਮੈਂ ਸੋਚ ਰਿਹਾ ਸੀਗਾ ਕਿ ਪਰਮਾਤਮਾ ਕੋਈ ਰਾਹ ਦੱਸੋ ਵੀ ਇਸ ਦਰਦ ਨੂੰ ਕਿਸ ਤਰ੍ਹਾਂ ਬਿਆਨਾ।
ਹੂੰ ਹੂੰ
ਤੇ ਉਹ ਕੋਲ ਇੱਕ ਰੰਗ ਦਾ ਡੱਬਾ ਪਿਆ ਸੀਗਾ, ਕਾਲੇ ਰੰਗ ਦਾ, ਉਹ ਤੇ ਮੇਰੀ ਕੁਦਰਤੀ ਬਾਂਹ ਵੱਜ ਗਈ ਜਾਂ ਮੈਂ ਹਿੱਲਿਆ ਥੋੜ੍ਹਾ ਜਿਹਾ, ਮੂਵਮੈਂਟ ਹੋਈ ਬੋਡੀ ਤੇ ਇਹ ਡੁੱਲ ਗਿਆ।
ਅੱਛਾ ਜੀ। ਠੀਕ ਹੈ। ਓਕੇ। ਹੂੰ
ਮੈਂ ਕਿਹਾ ਕਦੇ ਡੁੱਲਦਾ ਤਾਂ ਨਹੀਂ ਹੁੰਦਾ, ਪਰ ਕੁਦਰਤੀ ਚਲੋ ਡੁੱਲ ਗਿਆ।
ਹੂੰ ਜੀ।
ਤੇ ਤੇ ਜਦੋਂ ਉਹ ਚੁੱਕਣ ਲੱਗਾ ਤੇ ਉਹ ਜਿਹੜੀ ਉਹੋ ਹੀ ਸੇਮ ਟੈਕਸਚਰ ਜਿਹੜੇ ਮੈਂ ਤਲਾਸ਼ 'ਚ ਸੀਗਾ ਵੀ ਉਹ ਇਫੈਕਟ ਕਿਸ ਚੀਜ਼ ਨਾਲ ਦਿਖਾਉਣੇ।
ਅੱਛਾ ਜੀ।
ਹੇ ਗੁਰੂ ਰਾਮਦਾਸ ਪਾਤਸ਼ਾਹ, ਤੁਹਾਡੇ ਪੰਥ ਦੀ, ਤੁਹਾਡੀ ਕੌਮ ਦੀ ਸੇਵਾ ਹੈ ਇਹ, ਸੰਗਤਾਂ ਦੇ ਸਾਹਮਣੇ ਸਾਡਾ ਦਰਦ ਲੈ ਕੇ ਆਉਣਾ, ਇਹ ਤੁਸੀਂ ਆਪ ਹੀ ਸਹਾਈ ਹੋ ਕੇ।
ਹੂੰ
ਇਹ ਕਈ ਕਹਿੰਦੇ ਵੀ ਇਹ ਜੇ ਗੁਰੂ ਇੰਨਾ ਹੀ ਸਮਰੱਥ ਹੁੰਦਾ ਤੇ Akal takhat sahib ਕਿਉਂ ਢੱਠਿਆ?
ਹਾਂ, ਕਿਉਂ ਹਮਲਾ ਹੋਣ ਦਿੰਦਾ ਹੈ ਨਾ? ਹਾਂ
ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੱਤੀ ਤਵੀ ਤੇ ਬੈਠ ਕੇ ਸ਼ਹਾਦਤਾਂ ਦੇ ਜਾਂਦੇ ਨੇ ਤੇ ਉਹਦੇ ਭਾਣੇ ਵਿੱਚ ਹੀ ਸੀਗੇ ਨਾ, ਤੇਰਾ ਭਾਣਾ ਮੀਠਾ ਲੱਗ ਗਿਆ, ਉਹ ਭਾਣੇ 'ਚ ਸੀਗਾ ਸਾਰਾ ਕੁਝ।
ਜੀ। ਹੂੰ ਹੂੰ। ਬੀਤੇ ਦਿਨੀ Brampton ਦੇ ਵਿੱਚ Nagar kirtan ਨਿਕਲਿਆ, ਬਹੁਤ ਸਾਰੀਆਂ ਸੰਗਤਾਂ ਦੇ ਅਸੀਂ ਹੰਝੂ ਗਿਰਦੇ ਦੇਖੇ। ਕਿਉਂ? ਕਿਉਂਕਿ ਉਹਦੇ ਵਿੱਚ ਇੱਕ ਉੱਨੀ ਸੌ ਚੁਰਾਸੀ ਦੇ ਸੰਬੰਧ ਦੇ ਵਿੱਚ ਇੱਕ ਮਾਡਲ ਤਿਆਰ ਕੀਤਾ ਗਿਆ ਸੀ ਭਾਈ Gurpreet Singh paper artist ਵੱਲੋਂ Akal takhat sahib ਦਾ। ਕਿਵੇਂ ਉੱਨੀ ਸੌ ਚੁਰਾਸੀ ਦੇ ਵਿੱਚ Akal takhat sahib ਢਾਹ ਢੇਰੀ ਕਰ ਦਿੱਤਾ ਗਿਆ, ਉਹ ਦ੍ਰਿਸ਼ ਦੇਖ ਕੇ ਬਹੁਤ ਸਾਰੀਆਂ ਸੰਗਤਾਂ ਇਮੋਸ਼ਨਲ ਹੋਈਆਂ। ਭਾਈ ਸਾਹਿਬ ਮੇਰੇ ਨਾਲ ਨੇ, ਆਜੋ ਜਾਣਦੇ ਹਾਂ ਜਦੋਂ ਇਹਨਾਂ ਨੇ ਉਹ ਪੇਪਰ, ਉਹ ਮਤਲਬ ਕਿ ਮਾਡਲ ਬਣਾਇਆ ਤਾਂ ਇਹਨਾਂ ਨੇ ਕਿੱਡਾ ਬੜਾ ਜਿਗਰਾ ਹੋਊਗਾ ਇਹਨਾਂ ਦਾ। ਉਹ ਇੱਟਾਂ ਦੇ ਵਿੱਚ, ਉਹ ਦੀਵਾਰਾਂ ਦੇ ਵਿੱਚ ਗੋਲੀਆਂ ਵੱਜਦੇ ਦਿਖਾਏ, ਉੱਥੋਂ ਧੂੰਆਂ ਨਿਕਲਦਾ ਦਿਖਾਇਆ। ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਭਾਈ ਸਾਹਿਬ,
ਬਾਬਾ ਜੀ, ਇਹ ਮੈਂ ਵੀ ਕੱਲ੍ਹ ਮਾਡਲ ਦੇਖਿਆ ਤੁਹਾਡਾ ਤਿਆਰ ਕੀਤਾ ਹੋਇਆ, ਸੰਗਤਾਂ ਨੇ ਵੀ ਬਹੁਤ ਦੇਖਿਆ। ਮਤਲਬ ਤੁਸੀਂ ਕਿਹੜੇ ਜਿਗਰੇ ਦੇ ਨਾਲ ਉਹ ਮਾਡਲ ਤਿਆਰ ਕੀਤਾ?
ਇਹ ਜੀ ਐਸਾ ਇੱਕ ਘੱਲੂਘਾਰਾ ਸਾਡੇ ਨਾਲ ਸਿੱਖ ਪੰਥ ਦੇ ਨਾਲ ਵਾਪਰਿਆ ਜਿਹਨੂੰ ਬਿਆਨ ਕਰਨ ਲਈ ਜ਼ਬਾਨ ਕੰਬਦੀ ਹੈ, ਜਿਹਨੂੰ ਉਸ ਦਰਦ ਨੂੰ ਮਾਡਲ ਦੇ ਰੂਪ ਦੇ ਵਿੱਚ ਬਣਾਉਣ ਲਈ ਮੇਰੇ ਹੱਥ ਕੰਬਦੇ ਨੇ।
ਜੀ ਜੀ। ਹੂੰ ਹੂੰ
ਕਿਉਂਕਿ ਕਲਾਕਾਰ ਉਹ ਹੁੰਦਾ ਜਿਹੜਾ ਕੋਈ ਵੀ ਚੀਜ਼ ਨੂੰ ਬਣਾ ਕੇ ਉਹਨੂੰ ਸ਼ਿੰਗਾਰਦਾ, ਸੋਹਣੇ ਰੰਗ ਭਰਦਾ, ਸੋਹਣੇ ਇਫੈਕਟ ਦਿੰਦਾ।
ਜੀ, ਜੀ।
ਲੇਕਿਨ ਜੂਨ ਉੱਨੀ ਸੌ ਚੁਰਾਸੀ ਦਾ ਜੋ ਘੱਲੂਘਾਰਾ, ਜਿਹਦੇ ਵਿੱਚ ਕਿ ਹਜ਼ਾਰਾਂ ਜਾਨਾਂ, ਨਿਰਦੋਸ਼ ਜਾਨਾਂ, ਬੱਚਿਆਂ, ਬੀਬੀਆਂ, ਮਾਤਾਵਾਂ, ਬਜ਼ੁਰਗਾਂ ਦੀਆਂ, ਸਾਡੇ ਕੌਮ ਦੇ ਮਹਾਨ ਯੋਧਿਆਂ ਦੀਆਂ, ਜਰਨੈਲਾਂ ਦੀਆਂ ਜਿਹੜੀਆਂ ਉੱਥੇ ਸ਼ਹਾਦਤਾਂ ਹੋਈਆਂ, ਉਸ ਦਰਦ ਨੂੰ ਦਰਸਾਉਂਦਾ ਇਹ ਮਾਡਲ ਜਦੋਂ ਤਿਆਰ ਕੀਤਾ, ਮੇਰੇ ਹੱਥ ਵੀ ਕੰਬੇ।
ਹੂੰ ਜੀ, ਹੂੰ ਜੀ, ਹੂੰ
ਤੇ ਉਸ ਇਮਾਰਤ ਨੂੰ ਸ੍ਰੀ Akal takhat sahib, ਜਿਹੜਾ ਸਰਵੋੱਚ ਹੈ ਸਿੱਖ ਪੰਥ ਦੇ ਲਈ, ਜਿੱਥੇ ਸਾਰੀ ਕਾਇਨਾਤ ਆ ਕੇ ਨਤਮਸਤਕ ਹੁੰਦੀ ਹੈ, ਉਸ ਤਖਤ ਨੂੰ ਕਿਸ ਤਰ੍ਹਾਂ ਉਹਨਾਂ ਨੇ ਢਹਿ ਢੇਰੀ ਕਰਤਾ। ਇੱਕਦਮ ਹਰ ਸਾਰੀ ਕੰਧਾਂ ਤੇ ਜਿਹੜੇ ਗੋਲੀਆਂ, ਤੋਪਾਂ, ਟੈਂਕਾਂ ਦੇ ਨਿਸ਼ਾਨ ਸੀ, ਦਰਦ ਸੀਗੇ, ਉਹ ਦਰਸਾਉਣ ਦੇ ਲਈ ਮੇਰੇ ਹੱਥ ਵੀ ਕੰਬੇ। ਲੇਕਿਨ ਜੋ ਬੀਤੇ ਦਿਨ Nagar kirtan ਦੇ ਵਿੱਚ ਸੰਗਤਾਂ ਵਾਰ-ਵਾਰ ਪੁੱਛ ਰਹੀਆਂ ਸੀ, ਬੱਚੇ ਪੁੱਛ ਰਹੇ ਸੀ ਕਿ ਇਹ ਕੀ ਇਤਿਹਾਸ ਹੈ, ਕਿਉਂ ਹੋਇਆ ਐਵੇਂ, ਕਿੰਜ ਹੋਇਆ, ਕਿਉਂਕਿ ਕਿਸੇ ਵੀ ਦਰਦ ਨੂੰ ਬਿਆਨਣ ਲਈ ਕਈ ਵਾਰੀ ਕਿਸੇ ਕਲਾ ਦਾ ਵੀ ਸਹਾਰਾ ਲੈਣਾ ਹਾਲਾਂਕਿ ਲੋਕ ਕਿਤਾਬਾਂ 'ਚ ਪੜ੍ਹਦੇ ਨੇ, ਪੁਰਾਤਨ ਵੀਡੀਓ ਮਿਲ ਜਾਂਦੇ ਨੇ, ਲੇਕਿਨ ਉਹ ਦਰਦ ਜਦੋਂ ਮਾਡਲ ਦੇ ਰੂਪ ਦੇ ਵਿੱਚ ਸਾਹਮਣੇ ਆਇਆ ਤੇ ਇੱਥੋਂ ਦੀਆਂ ਜਿਹੜੀਆਂ ਸੰਗਤਾਂ ਸੀ ਉਹਨਾਂ ਦੀਆਂ ਅੱਖਾਂ 'ਚੋਂ ਹੰਝੂ ਨਿਕਲ ਪਏ।
ਲੈਣਾ ਪੈਂਦਾ ਜੀ। ਠੀਕ ਹੈ ਜੀ,
ਤੇ ਇਹ ਜੋ ਦਰਦ ਹੈ ਇਹਨੂੰ ਬਿਆਨਣ ਦੇ ਲਈ ਮੇਰੇ ਕੋਲ ਜ਼ਿਆਦਾ ਸ਼ਬਦ ਨਹੀਂ, ਕਿਉਂਕਿ ਗੁਰੂ ਰਾਮਦਾਸ ਪਾਤਸ਼ਾਹ ਨੇ ਉਹ ਬਲ ਬਖਸ਼ਿਆ, ਕਿਉਂਕਿ ਇੰਨਾ ਢਹਿ ਢੇਰੀ ਹੋਇਆ ਸ੍ਰੀ Akal takhat sahib ਦਾ ਹੋਣਾ, ਇਹ ਕਿਸੇ ਕਾਰੀਗਰ ਦੇ ਆਪਣੇ ਹੱਥ ਦੀ ਕਰਾਮਾਤ ਨਹੀਂ ਹੋ ਸਕਦੀ, ਉਹ ਵਾਹਿਗੁਰੂ ਨੇ ਆਪ ਹੀ ਬਲ ਬਖਸ਼ਿਆ ਕਿ ਇਸ ਤਰ੍ਹਾਂ ਢਹਿ ਢੇਰੀ ਹੋਇਆ। ਕਿਉਂਕਿ ਅਸੀਂ ਵੀ ਇਤਿਹਾਸ ਪੜ੍ਹਿਆ ਇਹ ਉਹਨਾਂ ਦਿਨਾਂ ਦੀ ਗੱਲ ਹੈ ਜਿਨ੍ਹਾਂ ਦਿਨਾਂ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਸੀ।
ਜੀ, ਜੀ ਬਿਲਕੁਲ।
ਉਹਨਾਂ ਦਿਹਾੜਿਆਂ 'ਚ ਸੰਗਤਾਂ ਇੱਥੇ ਦਰਬਾਰ ਸਾਹਿਬ ਨਤਮਸਤਕ ਹੋਣ ਲਈ ਆਈਆਂ ਤੇ ਉਸ ਵੇਲੇ ਉਹਨਾਂ ਨੂੰ ਅੰਦਰ ਹੀ ਉੱਥੇ ਹੀ ਸ਼ਹੀਦ ਕਰ ਦਿੱਤਾ ਗਿਆ।
ਜੀ,
ਕੋ ਕੋ ਕੇ ਕੁਝ ਕੁਝ ਦਿਨਾਂ ਦੇ ਬੱਚੇ ਵੀ ਸ਼ਹੀਦ ਕਰ ਦਿੱਤੇ ਗਏ। ਉਹ ਦਰਦ ਨੂੰ ਬਿਆਨ ਕਰਨਾ, ਉਹਨੂੰ ਜਦੋਂ ਅਸੀਂ ਜ਼ਿਹਨ 'ਚ ਲੈ ਕੇ ਦਾਸ ਵੱਲੋਂ ਇਹ ਮਾਡਲ ਤਿਆਰ ਕੀਤਾ ਗਿਆ ਸਾਧ ਸੰਗਤ ਮੈਂ ਦੱਸ ਦੇਵਾਂਗੇ ਤਕਰੀਬਨ ਸਾਢੇ ਸੱਤ ਫੁੱਟ ਉੱਚਾ ਤੇ ਤਕਰੀਬਨ ਛੇ ਫੁੱਟ ਚੌੜਾ ਇਹ ਫਾਈਬਰ ਤੇ ਸੋਲਿਡ ਵੁੱਡ ਨਾਲ ਬਣਿਆ ਮਾਡਲ ਹੈ।
ਜੀ। ਫਾਈਬਰ ਤੇ ਸੋਲਿਡ ਵੁੱਡ,
ਹਾਂਜੀ, ਤੇ ਐਮ ਡੀ ਐਫ ਨਾਲ। ਤੇ ਮੈਂ ਤਾਂ ਇਹ ਚਾਹੁੰਦਾ ਵੀ ਇਸ ਤਰ੍ਹਾਂ ਦਾ ਇਤਿਹਾਸ ਜਦੋਂ ਦੇਖੋ, ਜਦੋਂ ਜਦੋਂ ਵੀ ਕੌਮ ਦਾ ਇਤਿਹਾਸ ਜਦੋਂ ਲੁਪਤ ਹੋ ਜਾਊਗਾ, ਗਾਇਬ ਕੀਤਾ ਜਾਊਗਾ, ਉਦੋਂ ਉਦੋਂ ਸਾਡੀ ਕੌਮ ਜਿਹੜੀ ਹੈਗੀ ਪਿੱਛੇ ਨੂੰ ਜਾਂਦੀ ਜਾਏਗੀ।
ਜੀ ਜੀ।
ਸਾਡੇ ਕੌਮ ਦੇ ਦਰਦ ਨੂੰ, ਇਤਿਹਾਸ ਨੂੰ ਹਮੇਸ਼ਾ ਹੀ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਹੋਰ ਵੀ ਥਾਵਾਂ ਤੇ ਇਸ ਤਰ੍ਹਾਂ ਦਾ ਜਿਹੜਾ ਸਾਡਾ ਇਤਿਹਾਸ ਹੈ, ਚਾਹੇ ਉਹ ਸੂਰਬੀਰ ਯੋਧਿਆਂ ਦਾ ਹੋਵੇ, ਸਾਡੇ Akal ਤਖਤ ਸਾਹਿਬ ਦਾ ਹੋਵੇ ਤੇ ਪੰਜ ਤਖਤਾਂ ਦਾ ਹੋਵੇ, ਚਾਹੇ ਉਹ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ। ਤੇ ਜਦੋਂ ਅਸੀਂ ਮਾਤਾਵਾਂ, ਬਜ਼ੁਰਗਾਂ ਨੂੰ, ਬੱਚਿਆਂ ਦੇ ਅੱਖਾਂ 'ਚ ਹੰਝੂ ਵੇਖੇ, ਅਸੀਂ ਮਹਿਸੂਸ ਕਰਦੇ ਹਾਂ ਸਾਨੂੰ ਇਕਤਾਲੀ ਸਾਲ ਹੋ ਗਏ, ਅੱਜ ਵੀ ਉਹਦਾ ਇਨਸਾਫ ਨਹੀਂ ਮਿਲਿਆ ਅਸੀਂ ਉਸ ਇਨਸਾਫ ਦੀ ਮੰਗ ਦੇ ਵਿੱਚ ਅੱਜ ਵੀ ਉਸ ਦਰਦ ਨੂੰ ਝੱਲ ਰਹੇ ਹਾਂ।
ਜੀ। ਭਾਈ ਸਾਹਿਬ, ਮੈਂ ਇਹ ਚਾਹੁੰ ਜਾਣਨਾ ਚਾਹੁੰਦਾ ਵੀ ਮਾਡਲ ਤਿਆਰ ਕਰਨ ਨੂੰ ਕਿੰਨੇ ਦਿਨ ਲੱਗੇ ਤੁਹਾਨੂੰ?
ਤਕਰੀਬਨ ਡੇਢ ਤੋਂ ਦੋ ਮਹੀਨੇ ਦਾ ਇਹ ਸਮਾਂ ਲੱਗਿਆ।
ਅੱਛਾ ਜੀ।
ਤੇ ਇੱਥੇ Brampton ਦੀ ਧਰਤੀ ਤੇ ਇਹ ਮਾਡਲ ਬਣਾਇਆ। ਇਸ ਤੋਂ ਇਲਾਵਾ ਵੀ ਮੈਂ ਤੁਹਾਨੂੰ ਜਾਣਕਾਰੀ ਦੇਵਾਂ, ਹੋਰ ਵੀ ਕਈ ਮੁਲਕਾਂ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਵੀ ਪਿਛਲੇ ਸਾਲ ਕਈ ਅਨੇਕਾਂ ਅਨੇਕਾਂ ਅਲੱਗ-ਅਲੱਗ ਸਟੇਟਾਂ ਦੇ ਵਿੱਚ ਇਹ ਮਾਡਲ ਬਣਾ ਕੇ ਦਾਸ ਵੱਲੋਂ ਦਿੱਤੇ ਗਏ ਤੇ ਇਸ ਦਰਦ ਨੂੰ ਬਿਆਨਣ ਦੇ ਲਈ ਜਦੋਂ ਕਲਾਕਾਰੀ ਕੋਈ ਕਲਾਕਾਰ ਕਰਦਾ ਤੇ ਹੱਥ ਮੇਰੇ ਤਾਂ ਵੀ ਕੰਬ ਜਾਂਦੇ, ਕਿਉਂਕਿ ਮੈਂ ਨਮ ਅੱਖਾਂ ਦੇ ਨਾਲ ਉਹ ਮਾਡਲ ਤਿਆਰ ਕਰਦਾ, ਨਾਲ ਹੀ ਉਹ ਇਤਿਹਾਸ ਸੁਣੀਦਾ ਕੀ ਸਾਡੇ ਨਾਲ ਵਾਪਰਿਆ ਸੀਗਾ।
ਜੀ, ਜੀ ਜੀ।
ਕਿ ਜਿਸ ਵੇਲੇ ਅੱਜ ਵੀ ਉਹ ਉਸ ਟਾਈਮ ਦੇ ਜਿਹੜੇ ਚਸ਼ਮਦੀਦ ਦੱਸਦੇ ਆ ਵੀ ਜਦੋਂ ਅਸੀਂ ਲਾਸ਼ਾਂ ਚੁੱਕ ਰਹੇ ਸੀਗੇ ਉਹਨਾਂ ਸ਼ਹੀਦਾਂ ਦੀਆਂ, ਜਦੋਂ ਲਾਸ਼ਾਂ ਚੁੱਕ ਰਹੇ ਸੀ ਤੇ ਕਹਿੰਦੇ ਇੰਨਾ ਜ਼ਿਆਦਾ ਹਾਲ ਬੁਰਾ ਹੋ ਗਿਆ ਸੀ ਗਰਮੀ ਕਰਕੇ ਕਿ ਹੱਥ 'ਚ ਬਾਹਾਂ ਆ ਜਾਂਦੀਆਂ ਸੀਗੀਆਂ।
ਵਾਹਿਗੁਰੂ। ਹੂੰ ਓਏ ਹੋਏ।
ਉਹਨਾਂ ਦੀਆਂ ਲੱਤਾਂ ਤੋਂ ਫੜ ਕੇ ਉਹਨਾਂ ਨੂੰ ਚੁੱਕਣ ਲੱਗਦੇ ਤੇ ਲੱਤਾਂ ਹੱਥ 'ਚ ਮਾਸ ਦੀਆਂ ਬੋਟੀਆਂ ਆ ਜਾਂਦੀਆਂ ਸੀਗੀਆਂ।
ਵਾਹਿਗੁਰੂ। ਹੂੰ
ਕੀ ਹਾਲਾਤਾਂ ਦੇ ਵਿੱਚ ਉਹ ਫੌਜੀ, ਸੋਚ ਕੇ ਦੇਖੋ, ਉਹ ਹਰਿਮੰਦਰ ਸਾਹਿਬ, ਉਹ ਦਰਬਾਰ ਸਾਹਿਬ ਜਿੱਥੇ ਲੋਕ ਕਿੰਨੀ ਸ਼ਰਧਾ ਭਾਵਨਾ ਦੇ ਨਾਲ ਜਾਂਦੇ ਨੇ, ਉੱਥੇ ਲੋਕ ਬੂਟ ਪਾ ਕੇ ਨੰਗੇ ਸਿਰ ਤੁਰੇ ਜਾਂਦੇ ਆ, ਸ਼ਰਾਬਾਂ ਪੀ ਪੀ ਕੇ ਉੱਥੇ ਫੌਜੀ ਤੁਰਿਆ ਕਰਦੇ ਸੀਗੇ।
ਹੂੰ ਹੂੰ
ਤੇ ਕਿਸ ਤਰ੍ਹਾਂ ਅਸੀਂ ਉਸ ਉਸ ਦਰਦ ਨੂੰ ਭੁੱਲ ਜਾਈਏ?
ਜੀ।
ਲੋਕ ਕਹਿੰਦੇ ਭੁੱਲ ਜਾਓ, ਕਦੇ ਨਾ ਭੁੱਲਣ ਯੋਗ ਸਾਨੂੰ ਇਹ ਜੋ ਦਰਦ ਮਿਲਿਆ ਘੱਲੂਘਾਰੇ ਦੇ ਰੂਪ ਦੇ ਵਿੱਚ, ਅਸੀਂ ਕਦੇ ਵੀ ਨਹੀਂ ਭੁਲਾ ਸਕਦੇ।
ਹੂੰ ਹੂੰ
ਅੱਜ ਵੀ ਦਿੱਲੀ ਦੇ ਵਿੱਚ, ਹੋਰ ਸਟੇਟਾਂ ਦੇ ਵਿੱਚ ਪਰਿਵਾਰ, ਮਾਵਾਂ ਆਪਣੇ ਪੁੱਤ ਸਾਂਭ ਲੱਭਦੀਆਂ ਨੇ, ਅੱਖਾਂ ਉਹਨਾਂ ਦੀਆਂ ਸੁੱਕ ਗਏ, ਉਹਨਾਂ ਦੇ ਹੰਝੂ ਸੁੱਕ ਗਏ, ਮਾਵਾਂ ਆਪਣੇ ਪੁੱਤ ਲੱਭ ਰਹੀਆਂ ਨੇ, ਜਿਹੜੇ ਬਜ਼ੁਰਗ ਸੀ ਆਪਣੀਆਂ ਔਲਾਦਾਂ ਲੱਭ ਰਹੇ ਨੇ ਅੱਜ ਵੀ, ਤੇ ਉਹ ਦਰਦ ਨੂੰ ਅਸੀਂ ਸਹਾਰ ਰਹੇ ਹਾਂ।
ਲੱਭ ਰਹੀਆਂ ਨੇ। ਹੂੰ ਹੂੰ ਹੂੰ। ਭਾਈ ਸਾਹਿਬ, ਮੈਨੂੰ ਇੱਕ ਗੱਲ ਦੱਸਿਓ, ਜਿਵੇਂ ਤੁਸੀਂ ਬਹੁਤ ਸਾਰੇ ਮਾਡਲ ਬਣਾਏ, ਇੱਕ ਪਵਿੱਤਰ ਇਮਾਰਤ ਬਣਾਉਣੀ, ਗੁਰੂ ਘਰ ਦੀ ਇਮਾਰਤ ਬਣਾਉਣੀ, ਤੁਹਾਨੂੰ ਵੀ ਪ੍ਰਾਊਡ ਫੀਲ ਹੁੰਦਾ ਉਹ ਵੀ ਮੈਂ ਚੰਗੀ ਚੀਜ਼ ਬਣਾ ਰਿਹਾ। ਇੱਕ ਉਹ ਦੁਖਾਂਤ ਬਣਾਉਣਾ, ਦੁੱਖ ਵੀ ਜਿਹੜਾ ਮੈਂ ਕਹਿੰਦਾ ਤੁਹਾਡਾ, ਜਦੋਂ ਤੁਸੀਂ ਉਹ ਚੀਜ਼ ਨੂੰ ਢਾਉਂਦੇ ਹੋਏਗੇ ਉਹ ਜਾਂ ਉਹਦੇ 'ਤੇ ਕੁਛ ਕਾਲਾ ਜਾਂ ਬਲੈਕ ਜੋ ਵੀ ਦਿਖਦਾ ਵੀ ਗੋਲੀਆਂ ਦੇ ਨਿਸ਼ਾਨ ਦਿਖਾਉਂਦੇ ਹੋ, ਕਿਵੇਂ ਦਿਖਾਈਆਂ ਤੁਸੀਂ ਉਹ ਚੀਜ਼ਾਂ? ਮੈਂ ਮਤਲਬ ਉਹ ਚੀਜ਼ਾਂ ਜਾਣਨਾ ਚਾਹੁੰਦਾ ਵੀ ਤੁਹਾਡੇ ਇਮੋਸ਼ਨ, ਤੁਹਾਡੇ ਹੱਥ ਤੁਸੀਂ ਕਹਿੰਦੇ ਹੋ ਕੰਬਦੇ ਸੀਗੇ, ਵੀ ਉਹਨੂੰ ਕਿਵੇਂ ਤੁਸੀਂ ਹੱਥ ਕੰਬਦੇ ਨੂੰ, ਕਿਉਂਕਿ ਆਪਾਂ ਸੋਚ ਕੇ ਹੀ, ਮਤਲਬ ਸਾਡਾ ਸੋਚ ਕੇ ਵੀ ਕਿਵੇਂ ਹੋਇਆ ਉਹ ਸਮਾਂ, ਹੈ ਨਾ, ਅਸੀਂ ਜਾਣੀ ਰੋਣ ਲੱਗ ਜਾਂਦੇ ਹਾਂ, ਸਾਡਾ ਹਿਰਦਾ ਬਲੂੰਦਰਿਆ ਜਾਂਦਾ। ਤੁਸੀਂ ਉਹ ਕਿਵੇਂ ਚੀਜ਼ਾਂ ਵਿੱਚ ਉਹਦੇ ਵਿੱਚ ਪ੍ਰਕਾਸ਼ਿਤ ਕੀਤੀਆਂ?
ਮੈਂ ਜਦੋਂ ਇਸ ਤਰ੍ਹਾਂ ਦਾ ਕੋਈ ਕਾਰਜ ਕਰਦਾ, ਇਹ ਪਤਾ ਨਹੀਂ ਕਿਸ ਤਰ੍ਹਾਂ ਗੁਰੂ ਰਾਮਦਾਸ ਪਾਤਸ਼ਾਹ ਤਰਸ ਕਰਦੇ ਕਿ ਇਸ ਨਿਮਾਣੇ ਤੋਂ ਇਸ ਤਰ੍ਹਾਂ ਦੀ ਸੇਵਾ ਲੈ ਰਹੇ ਹੈ, ਕਿਉਂਕਿ ਕਿਸੇ ਚੰਗੇ ਇਤਿਹਾਸਕ ਸਥਾਨ ਨੂੰ ਸ਼ਿੰਗਾਰ ਕੇ ਬਣਾਉਣਾ, ਇਹ ਵੀ ਦਾਸ ਦੇ ਹਿੱਸੇ ਗੁਰੂ ਰਾਮਦਾਸ ਪਾਤਸ਼ਾਹ ਨੇ ਸੇਵਾ ਲਾਈ ਹੈ।
ਹੂੰ ਜੀ। ਜੀ। ਹੂੰ ਵਾਹਿਗੁਰੂ।
ਪਰ ਜੇ ਉਹਦੇ ਹੁਕਮ 'ਚ ਤਖਤਾਂ ਨੂੰ ਢਹਿ ਢੇਰੀ ਹੋਇਆ ਜੋ ਸਾਡੇ ਨਾਲ ਵਾਪਰਿਆ, ਉਹ ਵੀ ਮਾਡਲ ਬਣਾਉਣ ਦੀ ਸੇਵਾ ਅਗਰ ਗੁਰੂ ਸਾਹਿਬ ਨੇ ਲਾਈ ਹੈ ਤਾਂ ਸਿਰ ਮੱਥੇ ਅੱਜ ਵੀ ਅਸੀਂ ਪ੍ਰਵਾਨ ਕਰਦੇ ਹਾਂ।
ਹੂੰ ਹੂੰ ਜੀ।
ਪਰ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਘਟਨਾ ਦੱਸਣਾ ਚਾਹੁੰਦਾ।
ਜੀ।
ਪਿਛਲੇ ਸਾਲ ਵੀ ਇੱਕ ਨਿਊਜ਼ ਚੈਨਲ ਤੇ ਉਹ ਜ਼ਿਕਰ ਕਰਨ ਦਾ ਮਨ ਕੀਤਾ, ਲੇਕਿਨ ਮੈਂ ਇਹ ਦੱਸ ਦਵਾਂ, ਜਿਹੜੇ ਲੋਕ ਕਹਿੰਦੇ ਨਾ ਪਰਮਾਤਮਾ ਨਹੀਂ ਹੈ, ਤੇ ਉਹਨਾਂ ਲਈ ਮੈਂ ਜ਼ਿਕਰ ਕਰਨ ਦੀ ਦੱਸਦਾ ਕਿ ਪਰਮਾਤਮਾ ਕਿਸ ਤਰ੍ਹਾਂ ਸਮਰੱਥ ਹੈ।
ਅੱਛਾ ਜੀ।
ਹਾਲਾਂਕਿ ਪਰਮਾਤਮਾ ਆਪ ਗੁਰਬਾਣੀ 'ਚ ਪੰਕਤੀ ਹੁੰਦੀ ਹੈ, ਅਬ ਤਬ ਜਬ ਕਬ ਤੂੰ ਹੀ ਤੂੰ ਹੀ, ਹਰ ਥਾਂ ਤੇ ਪਰਮਾਤਮਾ ਵਸਦਾ।
ਹੂੰ ਬਿਲਕੁਲ ਜੀ, ਬਿਲਕੁਲ।
ਉਸ ਪਰਮਾਤਮਾ ਦੀ ਕਰਾਮਾਤ ਕੀ ਮੈਂ ਆਸਟ੍ਰੇਲੀਆ ਦੀ ਧਰਤੀ ਤੇ ਮਾਡਲ ਬਣਾ ਰਿਹਾ ਸੀ ਤੇ ਰਾਤ ਦੇ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਦਾ ਸਮਾਂ ਹੋਊਗਾ।
ਜੀ। ਸੇਮ Akal takhat sahib ਦਾ ਜੀ? ਠੀਕ।
ਹਾਂਜੀ, ਇਸੇ ਤਰ੍ਹਾਂ ਦਾ ਘੱਲੂਘਾਰੇ ਵਾਲਾ ਮਾਡਲ ਬਣਾ ਰਿਹਾ ਸੀ ਮੈਲਬਨ ਦੇ ਵਿੱਚ।
ਠੀਕ ਹੈ। ਠੀਕ ਹੈ ਜੀ।
ਤੇ ਰਾਤ ਨੂੰ ਕੀ ਹੋਇਆ ਕਿ ਉਹ ਜਿਹੜੇ ਗੋਲੀਆਂ, ਤੋਪਾਂ, ਟੈਂਕਾਂ ਦੇ ਢੱਠੇ ਦੇ ਇਫੈਕਟ ਬਣਾਉਣੇ ਸੀ, ਤੇ ਮੈਂ ਸੋਚ ਰਿਹਾ ਸੀਗਾ ਕਿ ਪਰਮਾਤਮਾ ਕੋਈ ਰਾਹ ਦੱਸੋ ਵੀ ਇਸ ਦਰਦ ਨੂੰ ਕਿਸ ਤਰ੍ਹਾਂ ਬਿਆਨਾ ਕਿ ਸੰਗਤਾਂ ਦੇ ਸਮਝ ਆ ਸਕੇ ਕਿ ਅਸਲ 'ਚ ਕਿਸ ਲੈਵਲ ਦੇ ਉੱਤੇ ਉਹ ਹਮਲੇ ਹੋਏ ਸੀਗੇ।
ਹੂੰ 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 ਹੂੰ
ਤੇ ਉਹ ਸੋਚਦਿਆਂ ਸੋਚਦਿਆਂ ਅਜੇ ਮੈਂ ਸੋਚ ਹੀ ਰਿਹਾ ਸੀ ਤੇ ਉਹ ਕੋਲ ਇੱਕ ਰੰਗ ਦਾ ਡੱਬਾ ਪਿਆ ਸੀਗਾ, ਕਾਲੇ ਰੰਗ ਦਾ, ਉਹ ਤੇ ਮੇਰੀ ਕੁਦਰਤੀ ਬਾਂਹ ਵੱਜ ਗਈ ਜਾਂ ਮੈਂ ਹਿੱਲਿਆ ਥੋੜ੍ਹਾ ਜਿਹਾ, ਮੂਵਮੈਂਟ ਹੋਈ ਬੋਡੀ ਤੇ ਇਹ ਡੁੱਲ ਗਿਆ।
ਅੱਛਾ ਜੀ, ਠੀਕ ਹੈ, ਓਕੇ, ਹੂੰ
ਮੈਂ ਕਿਹਾ ਕਦੇ ਡੁੱਲਦਾ ਤਾਂ ਨਹੀਂ ਹੁੰਦਾ, ਪਰ ਕੁਦਰਤੀ ਚਲੋ ਡੁੱਲ ਗਿਆ।
ਹੂੰ ਜੀ
ਤੇ ਉਹ ਇੱਥੇ ਲਾਗੇ ਜਿਹੜਾ ਐਮ ਡੀ ਐਫ ਦਾ ਲੱਕੜ ਦਾ ਜਿਹੜਾ ਬੁਰਾਦਾ ਹੁੰਦਾ, ਮੈਂ ਬੂਰਾ ਫਟਾਫਟ ਪਾਇਆ, ਮੈਂ ਕਿਹਾ ਉਸ ਫਰਸ਼ ਤੇ ਫੈਲੇ ਨਾ।
ਜੀ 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 ਜੀ
ਉਸ ਵੇਲੇ ਜਦੋਂ ਫਿਰ ਮੈਂ ਉਹ ਫਰਸ਼ ਤੇ ਥੋੜ੍ਹਾ ਜਿਹਾ ਪਾਇਆ ਬੂਰਾ, ਤੇ ਜਦੋਂ ਉਹ ਚੁੱਕਣ ਲੱਗਾ ਤੇ ਉਹ ਜਿਹੜੀ ਉਹੀ ਸੇਮ ਟੈਕਸਚਰ ਜਿਹੜੇ ਮੈਂ ਤਲਾਸ਼ 'ਚ ਸੀਗਾ ਵੀ ਉਹ ਇਫੈਕਟ ਕਿਸ ਚੀਜ਼ ਨਾਲ ਦਿਖਾਉਣੇ, ਉਹੀ ਇਫੈਕਟ ਮੇਰੇ ਸਾਹਮਣੇ ਨਜ਼ਰ ਆਇਆ।
ਹੂੰ ਅੱਛਾ ਜੀ,
ਤੇ ਮੈਂ ਕਹਿੰਦਾ ਹੇ ਗੁਰੂ ਰਾਮਦਾਸ ਪਾਤਸ਼ਾਹ, ਤੁਹਾਡੇ ਪੰਥ ਦੀ, ਤੁਹਾਡੀ ਕੌਮ ਦੀ ਸੇਵਾ ਇਹ, ਇਹ ਸੰਗਤਾਂ ਦੇ ਸਾਹਮਣੇ ਸਾਡਾ ਦਰਦ ਲੈ ਕੇ ਆਉਣਾ, ਇਹ ਤੁਸੀਂ ਆਪ ਹੀ ਸਹਾਈ ਹੋ ਕੇ ਇਹ ਦਾਸ ਦੇ ਸਿਰ ਤੇ ਕਿਰਪਾ ਕਰ ਰਹੇ ਹੋ ਕਿ ਇਹ ਅਗਰ ਤੁਹਾਨੂੰ ਇਫੈਕਟ ਦਿਖਾਉਣਾ ਸੰਗਤਾਂ ਨੂੰ, ਇਹ ਦਰਦ ਦਿਖਾਉਣਾ ਤੇ ਇਸ ਤਰ੍ਹਾਂ ਦਿਖਾਓ।
ਵਾਹਿਗੁਰੂ। ਹੂੰ ਜੀ ਜੀ ਵਾਹਿਗੁਰੂ।
ਮੈਨੂੰ ਆਪ ਨੂੰ ਸੋਝੀ ਨਹੀਂ ਆ ਰਹੀ ਸੀ ਕਿਸ ਤਰ੍ਹਾਂ ਬਣਾਵਾਂ।
ਹੂੰ
ਗੁਰਬਾਣੀ 'ਚ ਇੱਕ ਪੰਕਤੀ ਹੈ, ਮੈਂ ਮੂਰਖ ਕੀ ਕੇਤਕ ਬਾਤ ਹੈ, ਕੋਟ ਅਪਰਾਧੀ ਤਰਿਆ ਰੇ।
ਜੀ ਹੂੰ
ਤੇ ਅਸੀਂ ਤਾਂ ਮੂਰਖ ਹੈਗੇ, ਅਸੀਂ ਤਾਂ ਮੂਰਖ ਇਨਸਾਨ ਹੈ।
ਹੂੰ
ਗੁਰੂ ਦੇ ਰੰਗਾਂ ਨੂੰ, ਗੁਰੂ ਦੀ ਭਾਵਨਾ ਨੂੰ, ਗੁਰੂ ਦੀ ਬਰਕਤ ਨੂੰ ਅਸੀਂ ਨਹੀਂ ਸਮਝ ਸਕਦੇ।
ਹੂੰ
ਤਾਂ ਹਰ ਥਾਂ ਤੇ ਪਰਮਾਤਮਾ ਕਲਾ ਵਰਤਾਉਂਦਾ। ਗੱਲ ਇਹ ਹੈ ਵੀ ਭਾਵਨਾ ਦੀ ਹੈ, ਅਸੀਂ ਸਮਝੀਏ ਉਸ ਨੂੰ ਇੱਕ।
ਹੂੰ ਜੀ
ਹਾਂ, ਤੇ ਮੈਂ ਤੁਹਾਨੂੰ ਇਹ ਵੀ ਦੱਸਾਂ, ਬਹੁਤ ਸਾਰੇ ਲੋਕ ਨਿਰਾਸ਼ ਹੁੰਦੇ ਆ, ਕਈ ਜਿਹੜੇ ਸਿੱਖ ਵਿਰੋਧੀ ਕਹਿ ਲਓ ਆਪਾਂ ਕਹਿ ਦਿੰਦੇ ਹਾਂ, ਜਿਹੜੇ ਸਿੱਖੀ ਨੂੰ ਪਿਆਰ ਨਹੀਂ ਕਰਦੇ, ਤੇ ਉਹਨਾਂ ਬੜਾ ਲੋਕਾਂ ਨੂੰ ਕਈ ਕਹਿੰਦੇ ਵੀ ਇਹ ਜੇ ਗੁਰੂ ਇੰਨਾ ਹੀ ਸਮਰੱਥ ਹੁੰਦਾ ਤੇ Akal takhat sahib ਕਿਉਂ ਢੱਠਿਆ?
ਹੂੰ ਅੱਛਾ ਜੀ, ਹੂੰ ਹਾਂ, ਕਿਉਂ ਹਮਲਾ ਹੋਣ ਦਿੰਦਾ ਹੈ ਨਾ? ਹਾਂ
ਗੁਰਬਾਣੀ ਦੇ ਵਿੱਚ ਇੱਕ ਫਰਮਾਨ ਹੈ, ਜੇ ਸੁੱਖ ਦੇ ਤਾਂ ਤੁਝੈ ਅਰਾਧੀ, ਦੁੱਖ ਵੀ ਤੁਝੈ ਧਿਆਈ, ਜੇ ਭੁੱਖ ਦੇ ਤਾਂ ਇਤ ਵੀ ਰਾਜਾ, ਦੁੱਖ ਵਿੱਚ ਸੂਖ ਮਨਾਈ।
ਹੂੰ ਹੂੰ ਜੀ
ਇਹ ਤਾਂ ਭਾਣੇ ਦੇ ਵਿੱਚ ਰਹਿਣ ਦੀ ਗੱਲ ਹੈ।
ਹੂੰ
ਗੁਰੂ ਅਰਜਨ ਦੇਵ ਪਾਤਸ਼ਾਹ ਜੀ ਤੱਤੀ ਤਵੀ ਤੇ ਬੈਠ ਕੇ ਸ਼ਹਾਦਤਾਂ ਦੇ ਜਾਂਦੇ ਨੇ, ਤੇ ਉਹਦੇ ਭਾਣੇ ਵਿੱਚ ਹੀ ਸੀਗੇ ਨਾ, ਤੇਰਾ ਭਾਣਾ ਮੀਠਾ ਲਾਗੈ, ਉਹ ਭਾਣੇ 'ਚ ਸੀਗਾ ਸਾਰਾ ਕੁਛ।
ਜੀ ਹੂੰ ਮੀਠਾ, ਬਿਲਕੁਲ ਜੀ।
ਜਿਹੜੀ ਚੀਜ਼ ਭਾਣੇ 'ਚ ਹੁੰਦੀ ਹੈ ਉਹ ਤੇ ਕਿੰਤੂ ਪਰੰਤੂ ਕਰਨ ਵਾਲੇ ਲੋਕ ਉਹ ਹੁੰਦੇ ਨੇ ਜੋ ਗੁਰਬਾਣੀ ਦੇ ਵਿੱਚ ਪ੍ਰਮਾਣ ਹੈ ਕਿ ਮੂਰਖੈ ਨਾਲ ਨਾ ਲੁੱਝੀਏ।
ਹੂੰ
ਸੋ ਸਾਨੂੰ ਅੱਜ ਇਹ ਸੇਧ ਲੈਣ ਦੀ ਲੋੜ ਹੈ, ਜੋ ਕੁਛ ਵੀ ਭਾਣੇ ਦੇ ਵਿੱਚ ਹੁੰਦਾ, ਭਾਣੇ ਦੇ ਵਿੱਚ ਕਿੰਤੂ ਪਰੰਤੂ ਕਰਨ ਵਾਲੇ ਬੰਦੇ ਉਹ ਮਨੁੱਖ ਹੀ ਨਹੀਂ ਹੁੰਦੇ ਮੇਰੇ ਹਿਸਾਬ ਨਾਲ।
ਜੀ ਮਨੁੱਖੀ ਨਹੀਂ ਹੁੰਦੇ ਜੀ, ਬਿਲਕੁਲ।
ਜੋ ਪਰਮਾਤਮਾ ਦੇ ਭਾਣੇ ਦੇ ਵਿੱਚ ਹੋ ਰਿਹਾ ਉਸੇ ਨੂੰ ਸਵੀਕਾਰ ਕਰਨਾ ਚਾਹੀਦਾ।
ਹੂੰ ਬਿਲਕੁਲ ਜੀ।
ਤੁਸੀਂ ਇਹ ਦੇਖੋ, ਜਿਨ੍ਹਾਂ ਨੇ ਸਾਡੇ ਤਖਤ ਢਾਏ ਉਹ ਖਤਮ ਹੋ ਗਏ, ਪਰ ਤਖਤਾਂ ਤੇ ਅਜੇ ਵੀ ਨਿਸ਼ਾਨ ਸਾਹਿਬ ਝੂਲ ਰਹੇ ਨੇ।
ਜੀ ਖਤਮ ਹੋ ਗਏ ਜੀ, ਬਿਲਕੁਲ
ਇਹ ਜਿਹੜਾ ਖਾਲਸਾ ਹੈਗਾ ਮੁਕਾਇਆ ਕਦੇ ਨਹੀਂ ਮੁੱਕਦਾ।
ਜੀ। ਜੀ
ਇਹ ਜਿੰਨੇ ਜਿੰਨੇ ਜ਼ਿਆਦਾ ਇਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀਗਾ, ਛੋਟੇ ਸਾਹਿਬਜ਼ਾਦਿਆਂ ਨੂੰ, ਉਦੋਂ ਵੀ ਉਹਨਾਂ ਨੇ ਸੋਚਿਆ ਹੋਣਾ ਵੀ ਬਈ ਹੁਣ ਅਸੀਂ ਇਹਨਾਂ ਦੀ ਖਤਮ ਕਰਤੀ, ਦਸ਼ਮੇਸ਼ ਪਿਤਾ ਜੀ ਦਾ ਸਾਰਾ ਪਰਿਵਾਰ ਖਤਮ ਹੋ ਗਿਆ, ਚਲੋ ਜੀ ਸਿੱਖੀ ਖਤਮ।
ਜੀ ਵਾਹਿਗੁਰੂ। ਹੂੰ ਜੀ ਵਾਹਿਗੁਰੂ।
ਲੇਕਿਨ ਦੇਖੋ ਅੱਜ ਵੀ ਪੂਰੀ ਕਾਇਨਾਤ ਦੇ ਵਿੱਚ, ਦੁਨੀਆ ਦੇ ਹਰ ਇੱਕ ਮੁਲਕ ਦੇ ਵਿੱਚ ਤਕਰੀਬਨ ਗੁਰੂ ਸਾਹਿਬ ਦੇ ਨਿਸ਼ਾਨ ਸਾਹਿਬ ਝੂਲ ਰਹੇ ਨੇ, ਨਿਸ਼ਾਨ ਸਾਹਿਬ ਵੀ ਝੂਲ ਰਹੇ ਨੇ ਤੇ ਹਰ ਇੱਕ ਭੁੱਖੇ ਦਾ ਢਿੱਡ ਵੀ ਭਰਦੇ ਨੇ।
ਹੂੰ ਹੂੰ ਬਿਲਕੁਲ ਜੀ। ਪਰ
ਤੇ ਇਸ ਕਰਕੇ ਸਾਨੂੰ ਇਹ ਸਬਕ ਲੈਣਾ ਚਾਹੀਦਾ ਕਿ ਪਰਮਾਤਮਾ ਸਮਰੱਥ ਹੈ, ਪਰਮਾਤਮਾ ਨੂੰ ਚੈਲੰਜ ਕਰਨ ਵਾਲਾ ਬੰਦਾ ਕਦੇ ਬਚ ਨਹੀਂ ਸਕਦਾ।
ਹੂੰ ਹੂੰ ਬਿਲਕੁਲ। ਜਾਂਦੇ ਜਾਂਦੇ ਜੀ ਇੱਕ ਛੋਟਾ ਜਿਹਾ ਜਵਾਬ ਦੇ ਦਿਓ, ਆਸਟ੍ਰੇਲੀਆ 'ਚ ਕਿੰਨੇ ਗੁਰੂ ਘਰਾਂ 'ਚ?
ਆਸਟ੍ਰੇਲੀਆ 'ਚ ਤਕਰੀਬਨ ਚਾਰ ਮਾਡਲ ਜਿਹੜੇ ਹੈਗੇ ਆ Akal takhat sahib ਜੀ ਦੇ ਜੂਨ ਉੱਨੀ ਸੌ ਚੁਰਾਸੀ ਘੱਲੂਘਾਰੇ ਦੇ ਦਾਸ ਵੱਲੋਂ ਬਣਾਏ ਗਏ ਸੀ, ਜਿਹਦੇ ਵਿੱਚ ਕਿ ਜੂਨ ਉੱਨੀ ਸੌ ਚੁਰਾਸੀ ਘੱਲੂਘਾਰੇ ਤੋਂ ਪਹਿਲਾਂ ਦਾ ਜਿਹੜਾ Akal takhat sahib ਜੀ ਜਿਹੜਾ ਢਾਇਆ ਗਿਆ ਸੀਗਾ, ਉਹ ਵੀ ਮਾਡਲ ਦਾਸ ਵੱਲੋਂ ਬਣਾਇਆ ਗਿਆ ਸੀਗਾ।
ਆਸਟ੍ਰੇਲੀਆ 'ਚ ਜੀ ਜੀ,
ਮੈਂ ਤਾਂ ਇਹ ਵੀ ਤੁਹਾਡੇ ਚੈਨਲ ਜਰੀਏ, ਮੈਂ ਇਹ ਨਹੀਂ ਕਹਿੰਦਾ ਵੀ ਮੇਰੇ ਤੋਂ ਬਣਾਓ ਜਾਂ ਕੁਛ, ਮੈਂ ਇਹ ਕਹਿੰਦਾ ਵੀ ਇਹ ਜਿਹੜੇ ਇਤਿਹਾਸ ਹੈ, ਅਗਰ ਬੱਚੇ ਅੱਜ ਦੇ ਟਾਈਮ ਦੇ ਵਿੱਚ ਕਿਤਾਬਾਂ ਪੜ੍ਹਨ ਦਾ ਸ਼ੌਂਕ ਨਹੀਂ ਰੱਖਦੇ, ਕਿਸੇ ਵੀ ਜਰੀਏ, ਕਲਾ ਦੇ ਜਰੀਏ ਸਹੀ, ਤੁਸੀਂ ਦੇਖੋ ਕਿ ਬੱਚੇ ਹਜ਼ਾਰਾਂ ਦੀ ਤਾਦਾਦ 'ਚ ਵੀਡੀਓ ਬਣਾ ਰਹੇ ਸੀ, ਆਪਣੇ ਮਾਪਿਆਂ ਨੂੰ ਪੁੱਛ ਰਹੇ ਵੀ ਇਹ ਕੀ ਹੈ।
ਹੂੰ ਜੀ ਬਿਲਕੁਲ ਨਹੀਂ, ਹੂੰ ਹੂੰ ਦਿਖਾਓ ਬਣਾ ਰਹੇ, ਹੂੰ
ਤਾਂ ਉਹ ਸਾਨੂੰ ਇਹ ਪਹੁੰਚ ਬਣਾਉਣੀ ਚਾਹੀਦੀ ਹੈ ਕਿ ਵੱਖ-ਵੱਖ ਸਟੇਟਾਂ ਦੇ ਵਿੱਚ, ਚਾਹੇ ਉਹ ਕੈਨੇਡਾ, ਅਮਰੀਕਾ ਹੋਵੇ, ਇੰਗਲੈਂਡ ਹੋਵੇ, ਸੰਗਤਾਂ ਕਿਤੇ ਨਾ ਕਿਤੇ ਉਪਰਾਲੇ ਕਰਕੇ ਗੁਰਦੁਆਰਾ ਸਾਹਿਬ 'ਚ ਸੁਸ਼ੋਭਿਤ ਕਰਨ, ਕਿਸੇ ਕੋਨੇ ਦੇ ਵਿੱਚ ਕੋਈ ਆਪਣੇ ਧਾਰਮਿਕ ਸਥਾਨਾਂ ਦੇ ਮਾਡਲ ਹੋਣ, ਨਾਲ ਸਮੁੱਚਾ ਇਤਿਹਾਸ ਹੋਵੇ, ਕਿਉਂਕਿ ਮੇਨ ਸਾਡਾ ਜਿਹੜਾ ਮਕਸਦ ਹੈਗਾ ਇਤਿਹਾਸ ਲੈ ਕੇ ਆਉਣਾ।
ਹੂੰ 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 ਬਿਲਕੁਲ ਜੀ। ਮੈਂ ਫੇਰ ਇੱਕ ਵਾਰ ਦੱਸ ਦਿੰਦਾ, Nagar kirtan ਦੇ ਵਿੱਚ ਇੱਕ ਮਾਡਲ, ਇੱਕ ਇਤਿਹਾਸਕ ਉਹ ਚੀਜ਼ ਜਿਹੜੀ ਹਰ ਇੱਕ ਬੰਦੇ ਦੇ ਮੋਬਾਈਲ ਵਿੱਚ ਫੋਟੋ ਵੀਡੀਓ ਬਣਾਈ ਗਈ, ਲੋਕਾਂ ਦੇ ਦੇਖ ਕੇ ਹੰਝੂ ਗਿਰੇ। ਤਾਂ ਅਸੀਂ ਵੀ ਸੋਚਿਆ ਵੀ ਕਿਉਂ ਨਾ ਉਹ ਜਿਹੜੇ ਰੱਬੀ ਰੂਹ ਆ ਤੁਹਾਡੇ ਸਾਹਮਣੇ ਕੀਤੇ ਵੀ ਕਿਹਨਾਂ ਨੇ ਬਣਾਇਆ, ਕਿਹੜੇ ਦਰਦ ਦੇ ਨਾਲ ਉਹ ਬਣਾਇਆ। ਉਹ ਸਨ ਗੁਰਪ੍ਰੀਤ ਸਿੰਘ ਜੀ ਪੇਪਰ ਆਰਟਿਸਟ। ਜ਼ਰੂਰ ਵੀਡੀਓ ਚੰਗੀ ਲੱਗੀ ਹੋ ਸ਼ੇਅਰ ਕਰਿਓ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਦੇ ਵਿੱਚ ਸ਼ੇਅਰ ਕਰਕੇ, ਤਾਂ ਜੋ ਆਪਾਂ ਇਤਿਹਾਸ ਨਾਲ ਜੁੜ ਸਕੀਏ। ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।